ਹਰਿਆਣੇ ਦੇ ਵਿੱਚੋਂ ਆਈਆਂ ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਿੱਤਰੋ, ਸੂਣ ਵਾਲੀਆਂ, ਰੇਟ ਵੀ ਫੁੱਲ ਆ ਤੇ ਕੱਦ ਕਾਠ ਵੀ ਫੁੱਲ ਹੈ। ਸ਼ੌਕੀਨ ਝੋਟੀਆਂ ਨੇ, ਕਿਸੇ ਪਾਸੋਂ ਵੀ ਮਿੱਤਰੋ ਦੋਨੇ ਹੱਥ ਨਹੀਂ ਧਰਾਉਂਦੀਆਂ। ਵੀਡੀਓ ਦੇ ਵਿੱਚ ਤੁਸੀਂ ਆ ਵਾਕਈ ਕਹੋਗੇ ਵੀ ਸੱਚੀ ਗੱਲ ਹੈ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਮਿੱਤਰੋ, ਸੋਹਣਾ ਕੱਦ ਕਾਠ ਤੇ ਸੋਹਣਾ ਵਜਨ ਤੇ ਸਿੰਗਾਂ ਦੀ ਵੀ ਮਿੱਤਰੋ ਸ਼ੇਪ ਬਹੁਤ ਸੋਹਣੀ, ਥਣ ਲੇਵਿਆਂ ਦੀਆਂ ਪੂਰੀਆਂ ਸਾਫ਼ ਨੇ। ਕਿੰਨੇ ਕਿੰਨੇ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਨਾਲ ਦੀ ਨਾਲ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਟੌਪ ਕੁਆਲਿਟੀ ਵਾਲੀਆਂ ਦੋਨੇ ਝੋਟੀਆਂ ਮਿੱਤਰੋ ਆਪਾਂ ਲੈ ਕੇ ਆਏ ਆ। ਦੁੱਧ ਮੇਰਾ ਅੰਦਾਜ਼ਾ ਵੀ 15-15 ਲੀਟਰ ਪਾਉਣ ਵਾਲੀਆਂ ਘੱਟੋ ਘੱਟ। ਵੈਸੇ ਬਾਈ ਤੋਂ ਜਾਣਕਾਰੀ ਬਾਈ ਤੋਂ ਹੀ ਲਵਾਂਗੇ ਵੀ ਮਾਲਕਾਂ ਦੀ ਕੀ ਰਿਪੋਰਟ ਹੈ, ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਅਮਰਤ, ਕੀ ਹਾਲ ਹੈ?
ਠੀਕ ਆ, ਬਹੁਤ ਵਧੀਆ ਡਾਕਟਰ।
ਠੀਕ ਹੈ।
ਹਾਂਜੀ।
ਠੀਕ ਹੈ ਸਿੱਧਾ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਝੋਟੀ ਦੀ ਗੱਲ ਕਰੀਏ, ਸੂਆ ਦੂਜਾ?
ਹਾਂਜੀ, ਦੂਜਾ ਸੂਆ ਸੂਗੀ ਜੀ।
ਠੀਕ ਹੈ, ਮੂੰਹੋਂ ਚਾਰ ਦੰਦ ਹੈ?
ਮੂੰਹੋਂ ਚਾਰ ਦੰਦ।
ਠੀਕ ਹੈ, ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਆ ਤੇ ਕੱਦ ਕਾਠ ਬੇਲ ਮਿੱਤਰੋ ਫੁੱਲ ਹੈ ਤੇ ਥਣਾਂ ਦੀ ਪੂਰੀ ਮਿੱਤਰੋ ਸਾਫ਼ ਆ। ਲੇਵਾ ਤੁਸੀਂ ਦੇਖ ਸਕਦੇ ਹੋ, ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਵੀ ਮਿੱਤਰੋ ਬਹੁਤ ਚੰਗਾ ਤੇ ਚੰਗਾ ਸੋਹਣਾ ਥਣ ਹੈ। ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਇਹਦੇ 24 ਤਰੀਕ ਨੂੰ ਦਿਨ ਪੂਰੇ ਆ ਜੀ ਹਜੇ।
ਹਜੇ ਮੰਨ ਲਾ 5-4 ਦਿਨ ਪਏ ਆ।
ਹਾਂ, 6-7 ਦਿਨ ਹੀ ਪਏ ਆ ਹਜੇ ਇਹਦੇ।
ਠੀਕ ਹੈ, ਤੋਰੇਂਗਾ ਫਿਰ ਇੱਕ ਵਾਰੀ?
ਹਾਂਜੀ।
ਇੱਕ ਵਾਰੀ ਆਪਾਂ ਮਿੱਤਰੋ ਤੋਰ ਕੇ ਦਿਖਾਉਣੇ ਆ। ਰੇਟ ਆਪਾਂ ਦੋਨਾਂ ਦਾ ਬਾਅਦ ਦੇ ਵਿੱਚ ਦੱਸਾਂਗੇ, ਪਹਿਲਾਂ ਦੋਨੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਈਏ। ਇੱਕ ਤੋਂ ਇੱਕ ਵੱਧ ਕੇ ਆ, ਕੋਈ ਵੀ ਪਸ਼ੂ ਆਪਾਂ ਕਹਿ ਸਕਦਾ ਵੀ ਮਾੜਾ ਨਹੀਂ। ਤੇ ਬਾਈ ਦੀਆਂ ਆਪਾਂ ਵੀਡੀਓ ਆਪਾਂ ਕਾਫੀ ਪਹਿਲਾਂ ਪਾ ਰਹੇ ਆ ਤੇ ਲਗਾਤਾਰ ਚੰਗੇ ਤੋਂ ਚੰਗਾ ਬਾਈ ਪਸ਼ੂ ਲੈ ਕੇ ਆਉਂਦਾ। ਤੁਰਦੀ ਦਾ ਤੁਸੀਂ ਦੇਖ ਸਕਦੇ ਹੋ ਮਿੱਤਰੋ, ਲੱਤਾਂ ਚੌੜੀਆਂ ਕਰਕੇ ਤੁਰਦੀ ਹੈ ਕਿਉਂਕਿ ਲੇਵਾ ਮਿੱਤਰੋ ਬਹੁਤ ਚੰਗਾ। ਤੇ ਕੱਲਾ ਕੱਲਾ ਥਣ ਹੈ, ਥਣਾਂ ਦਾ ਗੈਪ ਤੁਸੀਂ ਮਿੱਤਰੋ ਦੇਖ ਸਕਦੇ ਹੋ, ਘੱਟੋ ਘੱਟ ਮਿੱਤਰੋ ਪੌਣਾ ਫੁੱਟ ਫੁੱਟ ਦੇ ਨੇੜੇ ਆ ਮਗਰਲੇ ਥਣਾਂ ਦਾ, ਤੇ ਮੂਹਰਲਿਆਂ ਦਾ ਵੀ ਚੰਗਾ। ਤੇ ਦੂਜੇ ਨੰਬਰ ਤੇ ਇਹ ਵੀ ਦੂਜਾ ਸੂਆ ਹੈ ਨਾ?
ਹਾਂਜੀ।
ਇਹ ਵੀ ਮਿੱਤਰੋ ਟੌਪ ਕੁਆਲਿਟੀ ਦੀ ਆਪਾਂ ਕਹਿ ਸਕਦੇ ਹਾਂ।
ਇਹਦੇ 28 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਹੈ, ਇਹਦਾ ਵੀ ਲੇਵਾ ਤੁਸੀਂ ਦੇਖ ਸਕਦੇ ਹੋ। ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਦਿਖਾਵਾਂਗੇ। ਤੇ ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਵੀ ਲੈ ਕੇ ਆਇਆ, ਚੰਗੇ ਤੋਂ ਚੰਗੇ ਪਸ਼ੂ ਬਾਈ ਲੈ ਕੇ ਆਉਂਦਾ। ਆਪਾਂ ਪਹਿਲਾਂ ਵੀ ਵੀਡੀਓ ਤੁਹਾਨੂੰ ਪਹਿਲਾਂ ਕਹਿ ਚੁੱਕੇ ਆਂ ਵੀ ਪਾਉਂਦੇ ਰਹਿੰਦੇ ਆ। ਥਣ ਇਹਦਾ ਵੀ ਮਿੱਤਰੋ ਬਹੁਤ ਚੰਗਾ। ਤੇ ਕੀ ਰੇਟ ਬਾਈ ਨੇ ਕਰਿਆ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਆ। ਸੋ ਦੋਨੇ ਨਗ ਫਿਰ ਆਪਾਂ ਕਹਿੰਦੇ ਫੁੱਲ ਕੱਦ ਕਾਠ ਵਾਲੇ, ਫੁੱਲ ਵੇਲ ਵਾਲੀਆਂ, ਕੋਈ ਛੋਟੀਆਂ ਮੰਨ ਕੇ ਨਾ ਮਿੱਤਰੋ ਆਇਓ। ਪਹਿਲੇ ਨੰਬਰ ਤੇ ਜਿਹੜੀ ਕੁੰਡੀ ਸੀ ਉਹਦਾ ਰੇਟ ਕੀ ਕਰਨਾ ਜੀ?
ਰੇਟ ਦੋਨਾਂ ਦੀ ਸੇਮ ਹੀ ਕਰਾਂਗੇ ਡਾਕਟਰ।
ਠੀਕ ਹੈ।
ਹਾਂਜੀ।
ਦੁੱਧ ਕਿੰਨਾ ਕਿੰਨਾ ਮਾਲਕਾਂ ਦਾ ਦੱਸਿਆ?
ਇਹਨੇ ਦਿੱਤਾ ਜੀ ਪਹਿਲੇ ਸੂਏ 14.5 ਕਿਲੋ ਦੁੱਧ।
ਓਕੇ।
ਇਹਨੇ 16 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ?
ਹਾਂਜੀ।
ਮੈਂ 15 15 ਕਿਹਾ, ਫਿਰ ਤਾਂ ਟੱਪਣ ਗਿਆ।
ਹਾਂਜੀ, ਆਹ ਤਾਂ ਮੰਨ ਲਾ 18 ਤੋਂ 20 ਕਿਲੋ ਦੇ ਆਸੇ-ਪਾਸੇ ਦੁੱਧ ਦੇਊਗੀ ਜੀ।
ਓਕੇ।
ਹਾਂਜੀ, ਇਹ ਵੀ 16 17 ਕਿਲੋ ਦੁੱਧ ਕੱਢ ਦੂ ਇਸ ਵਾਰ।
ਠੀਕ ਹੈ। ਰੇਟ ਫਿਰ ਕੀ ਕਰਨਾ ਜੀ? ਰੇਟ ਦੱਸੋ ਫਿਰ।
ਰੇਟ ਦੋਨਾਂ ਦਾ ਸੇਮ ਹੀ ਹੋਊ ਡਾਕਟਰ ਸਾਹਿਬ।
ਹਾਂਜੀ।
ਦੋਨਾਂ ਦਾ ਹੀ 2 5 ਇਹਦਾ ਹੈਗਾ, 2 5 ਇਹਦਾ।
2 5 ਇਹਦਾ ਤੇ 2 5 ਇਹਦਾ।
ਹਾਂਜੀ, ਇਹਦੇ 10 ਦਿਨ ਪਏ ਆ।
ਹਾਂਜੀ।
ਉਹਦੇ 6-7 ਦਿਨ ਰਹਿ ਗਏ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
97793 ਜੀ।
ਹਾਂਜੀ।
93524 ਜੀ।
97793 93524, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਲਹਿਰਾ ਮੁਹੱਬਤ ਦੇ ਬਿਲਕੁਲ ਨੇੜੇ।
ਹਾਂਜੀ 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 ਹਾਂਜੀ।
ਜਿੱਥੇ ਟੋਲ ਪਲਾਜ਼ਾ ਲੱਗਿਆ ਵਾ, ਹਨਾ? ਤੇ ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਆ। ਤੇ ਜੇਕਰ ਕਿਸੇ ਵੀ ਹਾਂਜੀ।
ਝੋਟੀਆਂ ਜੀ ਬਹੁਤ ਚੰਗੀਆਂ।
ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ 98724 82124। ਧੰਨਵਾਦ।